ਜੇਕਰ ਤੁਹਾਨੂੰ ਬੱਸ 'ਚ ਬਹਿਣ ਲਈ ਸੀਟ ਨਹੀਂ ਮਿਲਦੀ, ਕੀ ਤੁਸੀਂ ਬੱਸ ਦੇ ਬੋਨਟ ਤੇ ਬੈਠ ਕੇ ਆਪਣਾ ਸਫ਼ਰ ਕਰੋਗੇ? ਨਹੀਂ ਨਾ। ਪਰ ਅਜਿਹਾ ਇੱਕ ਹੈਰਾਨਜਨਕ ਮਾਮਲਾ ਸਾਹਮਣੇ ਆਇਆ ਜੀ ਪਟਿਆਲਾ ਤੋਂ, ਜਿੱਥੇ ਇੱਕ ਵਿਅਕਤੀ ਜਿਸ ਨੂੰ ਸੀਟ ਨਹੀਂ ਮਿਲੀ ਬੱਸ ਤੇ ਬਹਿਣ ਦੇ ਲਈ, ਤਾਂ ਉਹ ਬੱਸ ਦੇ ਬੋਨਟ ਤੇ ਹੀ ਬੈਠ ਗਿਆ, ਮੂਹਰੇ ਬੈਠਾ ਔਰ ਕਹਿ ਰਿਹਾ ਕਿ ਮੈਂ ਇਸੇ ਤਰ੍ਹਾਂ ਹੀ ਆਪਣੀ ਮੰਜ਼ਿਲ ਤੇ ਪਹੁੰਚ ਜਾਣਾ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਪਟਿਆਲਾ ਦਾ ਬੱਸ ਸਟੈਂਡ ਹੈ, ਤਾਂ ਇਹ ਵਿਅਕਤੀ ਇਹ ਸੀਟ ਤੇ ਬੈਠਣ ਦੀ ਬਜਾਏ ਬੋਨਟ ਤੇ ਬੈਠਾ ਹੈ ਔਰ ਜਦੋਂ ਇਹਨੂੰ ਕੰਡਕਟਰ, ਡਰਾਈਵਰ ਕਹਿ ਰਹੇ ਨੇ ਕਿ ਇਸ ਤਰ੍ਹਾਂ ਨਾ ਕਰ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾ, ਕੁਝ ਵੀ ਹੋ ਸਕਦਾ ਹੈ, ਤਾਂ ਇਹ ਕਹਿ ਰਿਹਾ ਕਿ ਮੈਨੂੰ ਸੀਟ ਨਹੀਂ ਮਿਲੀ ਤਾਂ ਮੈਂ ਇਸੇ ਤਰ੍ਹਾਂ ਇਸ ਤੇ ਬੈਠ ਕੇ ਸਫ਼ਰ ਕਰਾਂਗਾ। ਤਾਂ ਬੱਸ ਸਟੈਂਡ ਤੇ ਬੇਹੱਦ ਇਸ ਤਰ੍ਹਾਂ ਦਾ ਜਿਹੜਾ ਹੰਗਾਮਾ ਦੇਖਣ ਨੂੰ ਮਿਲਿਆ, ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਇਸਨੇ ਨਹੀਂ ਕੀਤੀ। ਪਰ ਸਵਾਲ ਇਹ ਬਣਦਾ ਹੈ ਕਿ ਇੱਕ ਅੜੀ ਪਿੱਛੇ, ਇੱਕ ਨਿੱਕੀ ਜਿਹੀ ਗੱਲ ਪਿੱਛੇ ਤੁਸੀਂ ਇਸ ਤਰ੍ਹਾਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਹੋ। ਬੱਸ ਦੇ ਬੋਨਟ ਤੇ ਬਹਿਣ ਤੋਂ ਇਲਾਵਾ ਤੁਸੀਂ ਕੋਈ ਬੱਸ ਹੋਰ ਵੀ ਬਦਲ ਸਕਦੇ ਸੀ। ਖੈਰ, ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੇ